ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਦੋਸਤ Bittu Nizampur ਸਵਾਗਤ ਕਰਦਾ ਅੱਜ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਖੜੇ ਹਾਂ ਆਪਣੀ ਖੇਤ ਵਿੱਚ, ਕਰਾ ਰਹੇ ਹਾਂ ਕੰਪਿਊਟਰ ਕਰਾਹੇ ਤੋਂ ਜ਼ਮੀਨ ਪੱਧਰੀ, ਤੇ ਵੀਰ ਨੇ ਨਵਾਂ ਹੀ ਲਿਆ Laser Land Leveller. ਤੇ ਆਪਾਂ ਵੀਰ ਤੋਂ ਜਾਣਾਂਗੇ ਵੀ ਇਹਨੂੰ ਇਹ ਕੰਪੀਟੀਸ਼ਨ ਤਾਂ ਹੋਰ ਵੀ ਕੰਪਨੀਆਂ ਬੜੀਆਂ ਨੇ, ਕਿਉਂਕਿ ਫੀਲਡ ਦੇ ਵਿੱਚ ਕੰਪੀਟੀਸ਼ਨ ਬੜਾ, ਬਾਈ ਨੂੰ Landforce ਦਾ ਹੀ ਕਿਉਂ ਪਸੰਦ ਆਇਆ ਤੇ ਕੀ ਕੀ ਖੂਬੀਆਂ ਨੇ ਇਹਦੇ ਵਿੱਚ, ਕਿਉਂਕਿ ਬਾਈ ਚਲਾਉਂਦਾ ਤੇ ਬਾਈ ਦਾ ਕਿੰਨੇ ਹਾਰਸ ਪਾਵਰ ਦਾ Tractor, ਸਾਰਾ ਕੁਝ ਜਾਣਾਂਗੇ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫੋਲੋ ਜ਼ਰੂਰ ਕਰਿਓ। ਤੇ ਆਓ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਵੀਰੇ, ਸਵਾਗਤ ਕਰਦੇ ਹਾਂ ਸਾਡੇ YouTube channel ਤੇ।
ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਵੀ ਬਹੁਤ ਬਹੁਤ ਜੀ ਧੰਨਵਾਦ ਇਸ ਵੀਡੀਓ ਬਣਾਉਣ ਦੇ ਲਈ ਜੀ।
ਵੀਰੇ, ਪਹਿਲਾਂ ਦਰਸ਼ਕਾਂ ਨੂੰ ਆਪਣਾ ਨਾਂ ਤੇ ਆਪਣੇ ਪਿੰਡ ਦਾ ਨਾਂ, ਆਪਣਾ ਵੇਰਵਾ ਦੇ ਦਿਓ ਇੱਕ ਵਾਰ।
ਮੇਰਾ ਨਾਮ ਜੀ ਕਨਵਰਪਾਲ ਸਿੰਘ ਹੈ ਜੀ, ਮੈਂ ਪਿੰਡ ਸੀਹਾਂਲੌ ਤੋਂ ਬਿਲੋਂਗ ਕਰਦਾ ਹਾਂ ਜੀ।
ਠੀਕ ਹੈ,
ਇਹ ਜੀ ਆਪਣੇ ਮਲੌਦ ਦੇ ਨਜ਼ਦੀਕ ਪੈਂਦਾ ਹੈਗਾ ਜੀ, ਤੇ ਸਾਨੂੰ ਮਲੇਰਕੋਟਲਾ ਸ਼ਹਿਰ ਵੀ ਨਜ਼ਦੀਕ ਹੀ ਹੈਗਾ, 7-8 ਕਿਲੋਮੀਟਰ ਦੀ ਬਾੜ ਤੇ ਹੈ ਜੀ।
ਠੀਕ ਹੈ ਵੀਰੇ। ਵੀਰੇ ਪਾਪਾ ਜੇ ਗੱਲ ਕਰੀਏ, ਤੇਰਾ Tractor ਆ ਜਿਹੜਾ, ਇਹ ਕਿੰਨੇ ਮਾਡਲ ਆ?
ਮੇਰਾ Tractor ਜੀ 21 ਮਾਡਲ ਹੈ ਜੀ।
21 ਮਾਡਲ, ਕਿੰਨੇ ਹਾਰਸ ਪਾਵਰ ਦਾ?
ਮੇਰਾ Tractor ਜੀ 50 ਹਾਰਸ ਪਾਵਰ ਦਾ ਜੀ।
50 ਹਾਰਸ ਪਾਵਰ ਦਾ।
ਹਾਂਜੀ, ਇਹ 50 ਹਾਰਸ ਪਾਵਰ ਕੰਪਨੀ ਕਲੇਮ ਕਰਦੀ ਹੈ, ਵੈਸੇ ਮੈਂ 50 ਤੋਂ ਉੱਪਰ ਹੀ ਮੰਨਦਾ ਜੀ।
ਅੱਛਾ ਅੱਛਾ। ਤੇ ਜੇ ਆਪਾਂ ਗੱਲ ਕਰੀਏ ਤੇ ਆਪਣਾ ਕੰਪਿਊਟਰ ਕਰਾਹਾ ਜਿਹੜਾ, ਇਹ ਕਿੰਨੇ ਫੁੱਟ ਆ?
ਹਾਂਜੀ, ਇਹ ਜੀ 7 ਫੁੱਟ ਦਾ ਜੀ।
7 ਫੁੱਟ ਆ। ਠੀਕ ਹੈ ਵੀਰੇ। ਤੇ ਜੇ ਆਪਾਂ ਗੱਲ ਕਰੀਏ ਵੀਰੇ, ਆਪਾਂ ਕੰਪੀਟੀਸ਼ਨ ਫੀਲਡ ਦੇ ਵਿੱਚ ਬਹੁਤ ਆ, ਕਿਉਂਕਿ ਕੰਪਨੀਆਂ ਬਹੁਤ ਜ਼ਿਆਦਾ ਨੇ, ਤੈਨੂੰ ਵੀ ਪਤਾ ਹੀ ਆ, ਤੇ ਤੈਨੂੰ ਇਹ Landforce ਦਾ ਹੀ ਕਿਉਂ ਪਸੰਦ ਆਇਆ?
ਮੈਂ ਜੀ ਇਹਨਾਂ ਦੇ ਪਹਿਲਾਂ ਵੀ ਇੰਪਲੀਮੈਂਟ ਚਲਾ ਚੁੱਕਿਆ ਜੀ।
ਅੱਛਾ,
ਮੈਂ ਜੀ ਮੇਰੇ ਕੋਲ ਸੁਪਰ ਸੀਡਰ ਹੈ ਜੀ, ਕਹਿੰਦੇ ਰੋਟਾਵੇਟਰ ਵੀ ਮੈਂ ਚਲਾਇਆ ਗਿਆ ਇਹਨਾਂ ਦਾ ਜੀ, ਵਧੀਆ ਨੇ ਜੀ।
ਹਾਂ, ਠੀਕ ਆ, ਠੀਕ ਆ,
ਇੱਕ ਇਹਨਾਂ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਵਿਸ਼ੇਸ਼ਤਾ ਇਹ ਹੈ ਜੀ, ਇਹ ਕੰਪਨੀ ਕਹਿੰਦੇ ਜੋ ਵੀ ਚੀਜ਼ ਬਣਾਉਂਦੀ ਹੈ ਬਹੁਤ ਸੋਧ ਕੇ ਬਣਾਉਂਦੀ ਹੈ ਕਹਿੰਦੇ।
ਹਾਂਜੀ,
ਇਹ ਪਹਿਲਾਂ ਤਾਂ ਛੇਤੀ ਚੀਜ਼ ਨੂੰ ਲਾਂਚ ਨਹੀਂ ਕਰਦੀ, ਕਿ ਜੇ ਕਰਦੀ ਹੈ ਕਹਿੰਦੇ ਬਹੁਤ ਤਕਨੀਕ ਦੇ ਨਾਲ ਲਾਂਚ ਕਰਦੀ ਹੈ।
ਠੀਕ ਹੈ ਵੀਰੇ, ਠੀਕ,
ਤੇ ਇਹਨਾਂ ਦੇ ਇੰਪਲੀਮੈਂਟ ਬਾਕੀ ਅਦਰ ਇੰਪਲੀਮੈਂਟ ਜਿਵੇਂ ਹੈਗੇ ਨੇ ਫੀਲਡ ਦੇ ਵਿੱਚ, ਉਹਨਾਂ ਸਾਰਿਆਂ ਨਾਲੋਂ ਜ਼ਿਆਦਾ ਭਾਰੀ ਨੇ ਜੀ।
ਹਾਂ ਹਾਂ, ਅੱਛਾ, ਭਾਰੀ ਨੇ ਹੈ, ਠੀਕ ਆ।
ਹਾਂਜੀ, ਭਾਰੀ ਨੇ ਜੀ।
ਤੇ ਦੂਜਿਆਂ ਨਾਲ ਯਾਨੀ ਹੈਵੀ ਨੇ ਇਹ।
ਹਾਂਜੀ, ਹੈਵੀ ਨੇ ਜੀ, 7.5 ਕੁਆਂਟਲ ਦਾ ਜੀ ਇਹ।
ਤੇ ਇਹ ਗੱਲ ਤੇ ਵੀਰੇ ਹੋਰ ਇੱਕ ਚੱਲਣ ਚੱਲਣ ਨੂੰ ਵਧੀਆ ਯਾਨੀ?
ਹਾਂਜੀ ਹਾਂ, ਪੂਰਾ ਚੱਲਣ ਨੂੰ ਵਧੀਆ ਹੈਗਾ ਜੀ, ਬਿਲਕੁਲ ਧੜਕਦਾ ਨਹੀਂ। ਜਿਵੇਂ ਕੈੜੀ ਜ਼ਮੀਨ ਆ, ਇਹਦੇ ਵਿੱਚ Laser ਹੰਪਿੰਗ ਕਰਨ ਲੱਗ ਜਾਂਦਾ ਹੈਗਾ, ਹੰਪ ਵਗੈਰਾ ਕੁਝ ਵੀ ਨਹੀਂ ਦਿਖਾਉਂਦਾ ਹੈਗਾ ਕਹਿੰਦੇ, ਪੂਰੀ ਠੋਸ ਤਰੀਕੇ ਨਾਲ ਚੱਲਦਾ।
ਹਾਂ, ਅੱਛਾ,
ਜਿਵੇਂ ਖੂੰਜਾ ਕੈੜਾ ਹੋਵੇ ਬਸ ਇਹਨੂੰ ਉੱਪਰ ਚੱਕ ਦੋ ਕਹਿੰਦੇ, ਟਾਇਰ ਉੱਪਰ ਇਹ ਸਾਰੇ ਨੂੰ ਖਿੱਚ ਲਿਆਉਂਦਾ ਗਾ, ਇਹ ਇੱਕ ਵਾਰੀ 'ਚ ਖਿੱਚ ਲਿਆਉਂਦਾ ਗਾ,
ਹਾਂ, ਸਾਰਿਆਂ ਨੂੰ ਖਿੱਚ ਲੈਂਦਾ। ਜਿਵੇਂ ਲੋਕ ਕਹਿੰਦੇ ਨੇ ਵੀ ਕਿਹੜੇ ਖੂੰਜੇ ਨੇ ਰਹਿ ਜਾਂਦੇ ਨੇ, ਉਹ ਜ਼ਮੀਨ ਪੱਧਰੀ ਨਹੀਂ ਕਰਦਾ, ਚੱਕ ਦਿੰਦਾ।
ਸਭ ਚੱਕ ਦਿੰਦਾ ਹੈਗਾ ਜੀ।
ਠੀਕ ਆ,
ਜੇ ਖੂੰਜਾ ਨੀਵਾਂ ਹੋ ਜੇ ਅਸੀਂ ਬੈਕ ਮਾਰ ਕੇ ਕਹਿੰਦੇ ਉਹਨੂੰ ਪੱਧਰ ਕਰ ਦਿੰਦੇ ਹਾਂ।
ਠੀਕ ਆ ਵੀਰੇ। ਦਰਸ਼ਕੋ, ਆਹ ਤੁਹਾਨੂੰ ਕਰਿਆ ਹੋਇਆ ਵੀ ਦਿਖਾ ਦਿੰਦੇ ਆ, ਬਾਈ ਦਾ ਐਨ ਪੂਰਾ ਵਧੀਆ ਬਣਾਇਆ ਹੋਇਆ, ਦੇਖ ਲਓ ਤੁਸੀਂ।
ਐਨ ਪੂਰਾ ਬਣਾਇਆ ਜਿਵੇਂ ਫੁੱਟਬਾਲ ਖੇਡ ਲਓ, ਸਟੇਡੀਅਮ ਵਰਗਾ ਹੈ ਕਿ ਨਹੀਂ?
ਹਾਂਜੀ।
ਤੇ ਵੀਰੇ ਮੰਨ ਲਓ ਇਹਦਾ ਜਿਹੜਾ ਡਿਸਟ੍ਰੀਬਿਊਟਰ ਆ ਵਧੀਆ ਕੰਮ ਕਰਦਾ, ਰਾਤ ਨੂੰ Laser ਵਗੈਰਾ ਸੜਦੀ ਤਾਂ ਨਹੀਂ?
ਹਾਂਜੀ, ਡਿਸਟ੍ਰੀਬਿਊਟਰ ਬਹੁਤ ਵਧੀਆ ਜੀ ਇਹਨਾਂ ਦਾ ਕੰਪਨੀ ਦਾ ਜੀ।
ਅੱਛਾ
ਹਾਂਜੀ, ਇਹ ਡਿਸਟ੍ਰੀਬਿਊਟਰ ਦੀ ਸੈਟਿੰਗ ਇਹਨਾਂ ਨੇ ਇਸ ਹਿਸਾਬ ਨਾਲ ਬਿਠਾਈ ਹੋਈ ਹੈਗੀ, ਕਹਿੰਦੇ ਇਹ ਲਗਭਗ 15 ਸਕਿੰਟ ਦੇ ਵਿੱਚ ਉੱਪਰ ਥੱਲੇ ਹੁੰਦਾ ਹੈਗਾ ਕਹਿੰਦੇ।
ਅੱਛਾ ਅੱਛਾ,
ਹਾਂਜੀ, ਬਹੁਤ ਘੱਟ ਸਮਾਂ ਲੈਂਦਾ ਹੈਗਾ ਕਹਿੰਦੇ ਥੱਲੇ ਉੱਪਰ ਹੋਣ ਨੂੰ। ਇਹਦੇ ਨਾਲ ਮਿੱਟੀ ਦੀ ਜਿਹੜੀ ਸੈੱਟਣ ਜਿੱਥੇ ਲੋੜ ਹੈਗੀ ਕਹਿੰਦੇ ਉੱਥੇ ਸਿੱਟ ਦਿੰਦਾ ਹੈਗਾ, ਜਿੱਥੋਂ ਚੱਕਣ ਦੀ ਲੋੜ ਆ ਉੱਥੇ ਨੀਵਾਂ ਹੋ ਜਾਂਦਾ ਹੈਗਾ ਜੀ, ਆਪਣੇ ਆਪ ਖੁਦ ਦਾ ਖੁਦ ਹੋ ਜਾਂਦਾ ਹੈਗਾ।
ਹਾਂ ਹਾਂ, ਠੀਕ ਹੈ ਵੀਰੇ। ਹਾਂ ਹਾਂ, ਤੇ ਜੇ ਉਸ ਤੋਂ ਅੱਗੇ ਬਾਅਦ ਵਧਦੇ ਹਾਂ ਆਪਾਂ ਵੀਰੇ, ਤੇ ਜਿਹੜੀ ਇਹਦੀ Laser ਆ, ਜਿਵੇਂ ਹੁਣ ਮਿੱਟੀ ਆ, ਹੁਣ ਆਪਣਾ ਚੱਲ ਰਿਹਾ ਪਿੱਛੇ ਬੈਕ ਸਾਈਡ, ਦਰਸ਼ਕਾਂ ਨੂੰ ਦੇਖਦਾ ਹੀ ਆ, ਕਿਉਂਕਿ ਕਈ ਵਾਰ ਹਵਾ ਰੁਕ ਜਾਂਦੀ ਆ, ਹੁਣ ਤਾਂ ਹਵਾ ਚੱਲਦੀ ਉੜੀ ਜਾਂਦੀ ਆ, ਉਹ ਬਹੁਤ ਨਹੀਂ ਬਣ ਜਾਂਦੀ, ਜਿਵੇਂ ਹਨੇਰੀ ਜਿਹੀ ਬਣ ਜਾਂਦੀ ਆ, ਮਿੱਟੀ ਮਿੱਟੀ ਹੋ ਜਾਂਦੀ ਆ, ਉਹਦੇ ਵਿੱਚ ਫਿਰ Laser ਕੰਮ ਕਰੀ ਜਾਂਦੀ ਆ ਜੀ।
ਹਾਂਜੀ। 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 ਹਾਂ, ਹਾਂਜੀ। ਹਾਂਜੀ। ਹਾਂਜੀ, ਹਾਂ, ਬਿਲਕੁਲ ਕੰਮ ਕਰਦੀ ਹੈ ਜੀ।
ਹਾਂ,
ਇਹਨਾਂ ਨੇ ਇੱਕ ਨਵੀਂ ਤਕਨੀਕ ਆਪਣੀ ਲਾਂਚ ਕੀਤੀ ਹੈ ਜੀ। ਉਹ ਇਸ ਦੇ ਵਿੱਚ ਨਾ ਇਹਨਾਂ ਨੇ ਬਦਲਾਅ ਇਹ ਕੀਤਾ ਗਿਆ ਜੀ, ਜਿਹੜੀ Laser ਦਾ ਪੁਆਇੰਟ ਸੀਗਾ ਜੀ, ਉਹ ਪੁਆਇੰਟ ਅੱਗੇ ਬਾਹਰ ਦੇ ਵਿੱਚ Laser ਬੀਮ ਆਪਾਂ ਨੂੰ ਰਿਫਲੈਕਟ ਹੁੰਦੀ ਹੁੰਦੀ ਸੀਗੀ ਵੀ ਆ ਮੰਨ ਲਓ ਕਹਿੰਦੇ ਆਪਾਂ 10 ਕਿੱਲੇ ਪਰੇ ਚੱਲ ਰਿਹਾ ਹੈਗਾ Laser, ਉੱਥੋਂ ਕਹਿੰਦੇ ਪਤਾ ਲੱਗਦਾ ਸੀਗਾ Laser ਦਾ।
ਅੱਛਾ, ਹਾਂ ਹਾਂ, ਪਤਾ ਲੱਗਦਾ ਸੀ।
ਇਹ ਹੁਣ ਉਹ ਦੇਖੋ ਜੀ, ਉਹ ਚੱਲ ਰਿਹਾ ਹੈਗਾ ਜੀ, ਬਿਲਕੁਲ ਬੀਪ ਹੋ ਰਿਹਾ ਹੈਗਾ, ਥੋੜਾ ਬੀਪ ਹੋ ਰਿਹਾ ਹੈਗਾ।
ਹਾਂ ਹਾਂ ਹਾਂ, ਦਿਖ ਰਿਹਾ ਥੋੜਾ ਬਹੁਤ ਸਲੋ ਆ ਜਾਨੀ।
ਹਾਂਜੀ, ਦਿਖ ਰਿਹਾ ਹੈਗਾ। ਹਾਂਜੀ, ਬਹੁਤ ਉਹ ਸਲੋ ਨਹੀਂ ਹੈ ਜੀ, ਉਹ ਆਪਣਾ ਕੰਮ ਪੂਰਾ ਐਕੂਰੇਟ ਕਰ ਰਿਹਾ ਹੈਗਾ ਜੀ, ਉਹ ਆਪਣੀ ਰੇਂਜ ਫੜ ਰਿਹਾ।
ਅੱਛਾ, ਯਾਨੀ ਲੋਕਾਂ ਨੂੰ ਨਹੀਂ ਦਿਖਦਾ ਹੈਗਾ।
ਹਾਂਜੀ, ਕਿਸੇ ਦੂਰੋਂ ਯਾਨੀ ਕਿ ਪਛਾਣ ਨਹੀਂ ਹੁੰਦੀ। ਇਹਦੇ ਨਾਲ ਇਹ ਫਾਇਦਾ ਹੈਗਾ ਜੀ, ਇਹਦਾ ਸਾਰਿਆਂ ਨਾਲੋਂ ਵੱਡਾ ਫਾਇਦਾ ਹੈ ਇਹਦੇ ਵਿੱਚ ਐਂ ਹੈਗਾ ਜੀ, ਰੇਂਜ ਨਹੀਂ ਵੀ ਦੂਸਰੇ ਦੀ ਕੈਚ ਕਰਦਾ।
ਅੱਛਾ ਅੱਛਾ,
ਹਾਂਜੀ, ਸਾਨੂੰ ਬਹੁਤ ਘੱਟ, ਅਸੀਂ ਹੁਣ ਤੱਕ ਕਹਿੰਦੇ 100 ਘੰਟੇ ਤੋਂ ਉੱਪਰ ਚਲਾ ਚੁੱਕੇ ਹਾਂ ਜੀ।
ਹਾਂਜੀ,
ਸਾਡੀ ਕਿਤੇ ਵੀ ਕਿਸੇ ਕੰਪਨੀ ਦਾ ਹੋਰ ਚੱਲਦਾ ਹੋਵੇ ਨੇੜੇ ਨਜ਼ਦੀਕ, ਉਹ ਰੇਂਜ ਸਾਡੀ ਫੜਦਾ ਹੈਗਾ, ਪਰ ਸਾਡੇ ਵਾਲਾ ਨਹੀਂ ਫੜਦਾ ਹੈਗਾ।
ਹਾਂ, ਅੱਛਾ, ਨਹੀਂ ਉਹਨਾਂ ਦੇ ਮੰਨ ਲਾ ਕਰਾ ਕੰਪਿਊਟਰ ਕਰਾਹੇ ਰੇਂਜ ਫੜ ਲੈਂਦੇ ਨੇ, ਇਹ ਨਹੀਂ ਫੜਦਾ ਹੈਗਾ, ਇਹ ਕੈਚ ਨਹੀਂ ਕਰਦਾ ਦੂਜੇ ਨੂੰ।
ਹਾਂਜੀ, ਇਹ ਨਹੀਂ ਫੜਦਾ ਹੈਗਾ ਜੀ। ਨਹੀਂ, ਇਹ ਕੈਚ ਨਹੀਂ ਕਰਦਾ।
ਜਿਵੇਂ ਉਹ ਮੰਨ ਲਾ ਮਿੱਟੀ ਦਾ ਤੂੰ ਦੱਸਿਆ ਸੀ ਵੀ ਬਵੰਡਰ ਜਿਹਾ ਬਣ ਜਾਂਦਾ, ਉਹਦੇ ਵਿੱਚ ਵੀ ਟੁੱਟਦੀ ਤਾਂ ਨਹੀਂ ਰੇਂਜ?
ਹਾਂਜੀ, ਨਹੀਂ ਨਹੀਂ, ਬਿਲਕੁਲ ਨਹੀਂ ਟੁੱਟਦੀ ਹੈਗੀ ਜੀ।
ਠੀਕ ਹੈ ਵੀਰੇ।
ਜੇ ਜ਼ਿਆਦਾ ਤੁਹਾਨੂੰ ਡਾਊਟ ਲੱਗਦਾ ਹੈਗਾ ਜੀ, ਇਹਨਾਂ ਨੇ ਇੱਕ ਵਿੰਡੀ ਮੋਡ ਦਿੱਤਾ ਹੈ, ਵੈਸੇ ਤਾਂ ਨਾਰਮਲ ਸਾਰਿਆਂ ਦੇ ਵਿੱਚ ਹੀ ਆਉਂਦਾ ਹੈਗਾ, ਯਾਨੀ ਕਿ ਉਹ ਵਰਤਣਾ ਚਾਹੀਦਾ ਹੈਗਾ ਆਪਾਂ ਨੂੰ ਕਹਿੰਦੇ।
ਹਾਂ ਜੀ,
ਉਹਦੇ ਵਿੱਚ ਐ ਹੋ ਜਾਂਦਾ ਹੈਗਾ, ਥੋੜੇ ਜਿਹੇ ਇਹਦੇ ਵਿੱਚ ਚੱਕਰ ਤੇਜ਼ ਹੋ ਜਾਂਦੇ ਨੇਗੇ ਜੀ।
ਠੀਕ ਆ,
ਉਹ ਚੱਕਰ ਤੇਜ਼ ਹੋਣ ਨਾਲ ਜੀ ਕਹਿੰਦੇ ਥੋੜੀ Laser ਦੀ ਪਾਵਰ ਵੱਧ ਜਾਂਦੀ ਹੈਗੀ, ਤਾਂ ਉਹ ਵਧੀਆ ਚੱਲਦਾ ਜੀ।
ਹਾਂ ਹਾਂ, ਠੀਕ ਹੈ ਵੀਰੇ।
ਹਾਂਜੀ,
ਤੇ ਜੇ ਆਪਾਂ ਗੱਲ ਕਰੀਏ ਵੀਰੇ, ਤੇਰਾ Tractor ਘੰਟੇ ਦਾ ਕਿੰਨਾ ਕੁ ਤੇਲ ਖਾ ਜਾਂਦਾ?
ਇਹ ਜੀ ਘੰਟੇ ਦਾ 5 ਲੀਟਰ ਤੇਲ ਖਾਂਦਾ ਹੈਗਾ।
5 ਲੀਟਰ ਤੇਲ ਖਾਂਦਾ।
ਹਾਂਜੀ,
ਟੈਂਕੀ ਨਾਲ ਸਾਮ ਹੱਥਾਂ ਦਾ ਕਲਾਂਦਾ?
ਟੈਂਕੀ ਆਪਣੇ ਮਗਰ ਵੀ ਲੱਗੀ ਹੋਈ ਹੈਗੀ, ਕੁਛ ਕਹਿੰਦੇ ਉਹ ਉਹਦੇ ਨਾਲ ਸਾਰ ਦਿੰਦਾ ਹੈਗਾ।
ਅੱਛਾ, ਹਾਂ,
ਮਗਰ ਵਾਲੀ ਟੈਂਕੀਆਂ ਮੰਨ ਕੇ ਚੱਲੋ ਵੀ ਅੱਧਾ ਕੁ ਰਹਿ, ਅੱਧੀ ਕੁ ਟੈਂਕੀ ਮੂਹਰੇ ਰਹਿ ਜਾਂਦੀ ਹੈਗੀ।
ਮਗਰ ਕਿੰਨੇ ਦੀ ਲਵਾਈ ਹੋਈ ਆ?
ਮਗਰ 45 ਲੀਟਰ ਦੀ ਟੈਂਕੀ ਹੈ ਜੀ।
ਫਿਰ ਯਾਨੀ ਠੀਕ ਆ ਵੀ ਯਾਨੀ ਆਪਾਂ ਸਵੇਰੇ ਘਰੋਂ ਪਾ ਕੇ ਤੁਰ ਪੈਨੇ, ਆਪਣਾ ਕੰਮ ਪੂਰਾ ਚੱਲ ਜਾਂਦਾ ਕਿ ਨਹੀਂ?
ਹਾਂਜੀ। ਹਾਂਜੀ, ਹਾਂ, ਕੰਮ ਪੂਰਾ ਕਰ ਦਿੰਦਾ ਜੀ, ਨਾ ਤੇਲ ਲਿਆਉਣ ਦੀ ਜ਼ਰੂਰਤ ਨਹੀਂ ਪੈਂਦੀ।
ਮੁੜ ਕੇ ਤੇਲ ਲਿਆਉਣ ਦੀ ਜ਼ਰੂਰਤ ਨਹੀਂ ਪੈਂਦੀ। ਹਾਂ, ਤੇ ਜੇ ਆਪਾਂ ਗੱਲ ਕਰੀਏ ਵੀਰੇ ਆਪਾਂ, ਤੇ ਡਰਾਈਵਰ ਦਾ ਵੀ ਯੋਗਦਾਨ ਤਾਂ ਹੈ ਇਹਦੇ ਵਿੱਚ ਕਿ ਨਹੀਂ?
ਹਾਂਜੀ ਹਾਂ, ਬਿਲਕੁਲ ਜੀ, ਡਰਾਈਵਰ ਦਾ ਯੋਗਦਾਨ ਤੋਂ ਬਿਨਾਂ ਕਹਿੰਦੇ ਚੱਲ ਨਹੀਂ ਸਕਦਾ ਜੀ।
ਹਾਂ,
ਹਾਂਜੀ, ਡਰਾਈਵਰ ਦੇ ਤਾਲਮੇਲ ਨਾਲ ਹੀ ਚੱਲ ਸਕਦਾ ਹੈਗਾ, ਡਰਾਈਵਰ ਸੁਚੇਤ ਬੈਠਾ ਹੋਊਗਾ ਜੀ ਤਾਂ ਹੀ ਇਹ ਚੱਲ ਸਕਦਾ।
ਕਈ ਵਾਰ ਡਰਾਈਵਰ ਨੂੰ ਲਿਫਟ ਤੇ ਹੱਥ ਵੀ ਰੱਖਣਾ ਪੈਂਦਾ, ਉੱਪਰ ਥੱਲੇ ਕਰਨੀ ਪੈਂਦੀ ਹੈ ਮਾੜੀ ਮੋਟੀ, ਹੈ ਕਿ ਨਹੀਂ?
ਹਾਂਜੀ, ਕਰਨਾ ਪੈਂਦਾ ਹੈਗਾ ਜੀ। ਹਾਂਜੀ, ਜਿੱਥੇ ਥੋੜ੍ਹਾ ਜ਼ਿਆਦਾ ਭਰਦਾ ਦਿਖਦਾ ਹੈਗਾ ਜੀ, ਉੱਥੇ ਉਹਨੂੰ ਉੱਪਰ ਥੋੜ੍ਹਾ ਜਿਹਾ ਚੱਕ ਕੇ Tractor ਫਿਰ ਆਸਾਨੀ ਨਾਲ ਤੁਰਨ ਲੱਗ ਜਾਂਦਾ।
ਹਾਂ ਇਹਦਾ ਨਹੀਂ ਹੈਗਾ ਵੀ ਆਪਾਂ ਕੇਰਾਂ ਬੰਨਤੀ Laser ਜੀ ਆਰਾਮ ਨਾਲ ਜੱਪ ਮਾਰ ਕੇ, ਜਿਵੇਂ ਹੁਣ ਵੱਡੇ Tractor ਆਉਂਦੇ ਨੇ ਵੀ ਆਰਾਮ ਨਾਲ ਤੁਰੀ ਬੈਠੇ ਰਹੋਗੇ ਨੀ ਸੀਟ ਤੇ।
ਨਹੀਂ ਨਹੀਂ ਜੀ, ਐ ਨਹੀਂ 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 ਜੀ, ਐ ਨਹੀਂ ਹੁੰਦਾ, ਉਹ ਹੋ ਸਕਦਾ ਕਿਉਂਕਿ ਜਿੱਡਾ ਮਰਜ਼ੀ ਵੱਡਾ Tractor ਹੋਵੇ ਜੀ, ਇਹ ਮਿੱਟੀ ਆਖਰ Tractor ਨੂੰ ਰੋਕ ਕੇ ਦਿੰਦੀ ਹੈ ਕਿਸੇ ਹੱਦ ਤੱਕ।
ਹਾਂ ਹਾਂ
ਜਦੋਂ ਉਹ ਫੁੱਲ ਭਰ ਜਾਂਦਾ ਹੈਗਾ ਜੀ, ਉਹ ਫੁੱਲ ਭਰੇ ਹੋਏ ਨੂੰ ਕਹਿੰਦੇ ਕੋਈ ਵੀ Tractor ਨਹੀਂ ਲਿਆ ਸਕਦਾ।
ਹਾਂ,
ਮੈਂ ਅੱਜ ਤੱਕ ਜਿੱਥੇ ਤੱਕ ਆਪਣੇ ਐਕਸਪੀਰੀਅੰਸ ਨਾਲ ਦੇਖਿਆ ਹੈਗਾ, ਕੋਈ 4x4 Tractor ਵੀ ਨਹੀਂ ਉਹਨੂੰ ਖਿੱਚ ਸਕਦਾ।
ਠੀਕ ਹੈ ਵੀਰੇ, ਸਹੀ ਗੱਲ ਆ ਵੀਰੇ।
ਹਾਂਜੀ
ਯਾਨੀ ਡਰਾਈਵਰ ਦਾ ਆਪਦਾ ਸੁਚੇਤ ਰਹਿਣਾ ਜ਼ਰੂਰੀ ਆ ਉੱਤੇ।
ਹਾਂਜੀ, ਸੁਚੇਤ ਰਹਿਣਾ ਜ਼ਰੂਰੀ ਹੈ ਕਿਉਂਕਿ
ਜਿਹੜਾ ਡਰਾਈਵਰ ਵਧੀਆ ਉਹ ਯਾਨੀ ਕੰਮ ਵੀ ਵਧੀਆ ਕਰਦਾ ਕਿ ਨਹੀਂ?
ਹਾਂਜੀ, ਕਿਉਂਕਿ ਜਦੋਂ ਆਪਾਂ ਪਹਿਲੀ ਵਾਰ ਖੇਤ ਦੇ ਵਿੱਚ ਆ ਕੇ ਲਗਾਉਣੇ ਹੈਗੇ, ਕਹਿੰਦੇ ਕਿ ਵਾਹਣ ਥੋੜਾ ਜਿਹਾ ਹਲਕਾ ਫੁਲਕਾ ਜਿਹਾ ਉੱਚਾ ਨੀਵਾਂ ਹੁੰਦਾ ਹੈਗਾ ਜੀ, ਉਹਦੇ ਵਿੱਚ ਕਿਤੇ ਥੋੜੀ ਜ਼ਿਆਦਾ ਆਪਾਂ ਜਾਂ ਸੈੱਟ ਕਰ ਲੈਂਦੇ ਹੈਗੇ, ਕਿਤੇ ਜ਼ਿਆਦਾ ਮਿੱਟੀ ਹੁੰਦੀ ਹੈਗੀ, ਫਿਰ ਉੱਥੇ ਆਪਾਂ ਨੂੰ ਹਲਕਾ ਜਿਹਾ ਚੱਕਣਾ ਪੈਂਦਾ, ਉਹ ਫਿਰ ਆਪਾਂ ਨੂੰ ਉਹਦੇ ਉੱਤੇ ਦੀਵਾਰ ਤੇ ਦੀ ਗੇੜਾ ਲਗਾ ਕੇ ਕਹਿੰਦੇ ਆਪਾਂ ਨੂੰ ਕੰਪਲੀਟ ਕਰਨਾ ਪੈਂਦਾ।
ਹਾਂ ਹਾਂ, ਸਹੀ ਗੱਲ। ਹਾਂ,
ਉਹਦੇ ਨਾਲ Tractor ਤੇ ਲੋਡ ਘੱਟ ਰਹਿੰਦਾ ਗਾ ਤੇ ਆਪਣਾ ਕਹਿੰਦੇ ਟਾਈਮ ਦੀ ਬਚਤ ਵੀ ਹੁੰਦੀ ਹੈ, ਕਿਉਂਕਿ ਉਹ ਕੰਮ ਥੋੜੇ ਤੇਜ਼ੀ ਨਾਲ ਕਰ ਦਿੰਦਾ।
ਠੀਕ ਹੈ ਵੀਰੇ, ਠੀਕ ਆ। ਤੇ ਵੀਰੇ ਜੇ ਆਪਾਂ ਗੱਲ ਪੁੱਛਾਂ ਮੈਂ ਤੇਤੋਂ ਵੀ ਮੰਨ ਲਾ ਤੈਨੂੰ ਹੁਣ ਤੱਕ ਕੋਈ ਪ੍ਰੋਬਲਮ ਤਾਂ ਨਹੀਂ ਆਈ ਇਹ ਜਦੋਂ ਦਾ ਲਿਆ ਤੈਂ?
ਨਹੀਂ ਜੀ, ਬਿਲਕੁਲ ਕੋਈ ਪ੍ਰੋਬਲਮ ਨਹੀਂ। ਨਹੀਂ ਜੀ, ਬਿਲਕੁਲ ਕੋਈ ਪ੍ਰੋਬਲਮ ਨਹੀਂ। ਜੇ ਕੋਈ ਪ੍ਰੋਬਲਮ ਆਉਂਦੀ ਵੀ ਹੈ ਜੀ, ਤਾਂ ਉਹਨਾਂ ਦੀ ਕਸਟਮਰ ਕੇਅਰ ਟੀਮ ਜੀ ਕਹਿੰਦੇ ਜਦੇ ਪਹੁੰਚਦੀ ਹੈ ਮੇਰੇ ਕੋਲ ਖੇਤ ਵਿੱਚ।
ਹਾਂ, ਮੈਂ ਸੁਣਿਆ ਵੀ ਇਹਨਾਂ ਦੀ ਸਾਰਿਆਂ ਨਾਲੋਂ ਜ਼ਿਆਦਾ ਕਸਟਮਰ ਕੇਅਰ ਇਹਨਾਂ ਦੇ ਨੇ, ਮੰਨ ਲਾ ਜਲਦੀ ਪਹੁੰਚਦੇ ਨੇ ਸਾਰਿਆਂ ਨਾਲੋਂ ਜ਼ਿਆਦਾ ਬੰਦੇ ਇਹਨਾਂ ਦੇ ਰੱਖੇ ਹੋਏ ਨੇ।
ਹਾਂਜੀ ਹਾਂ, ਬਿਲਕੁਲ ਜੀ। ਹਾਂਜੀ ਹਾਂ, ਇਹ ਕੁੱਪ ਡੀਲਰਸ਼ਿਪ ਹੈ ਜਿਹੜੀ ਆਪਣੀ, ਕਹਿੰਦੇ ਕੁੱਪ ਡੀਲਰਸ਼ਿਪ ਸਾਨੂੰ ਬਹੁਤ ਵਧੀਆ ਸਰਵਿਸ ਦਿੱਤੀ ਹੈ ਉਹਨਾਂ ਨੇ।
ਹਾਂ ਹਾਂ,
ਉਹ ਜਦੇ ਬੰਦੇ ਨੂੰ ਉਪਲਬਧ ਕਰਾ ਕੇ ਦਿੰਦੇ ਨੇ, ਭਾਵੇਂ ਜਿੱਥੇ ਹੋਈ ਮਰਜ਼ੀ ਹੋਈ ਹੈ, ਉਹ ਪਹੁੰਚਦੇ ਨੇ ਜੀ, ਉਹ ਨਾਲ ਖੁਦ ਆਉਂਦੇ ਨੇ ਜੀ।
ਅੱਛਾ, ਠੀਕ ਆ, ਪਹੁੰਚਦੇ ਨੇ।
ਗੁਰਮਨਪ੍ਰੀਤ ਵੀਰ ਦਾ ਕਹਿੰਦੇ ਬਹੁਤ ਧੰਨਵਾਦ ਆ, ਕਹਿੰਦੇ ਉਹ ਬਸ ਜਦੇ ਇੱਕ ਬੋਲਤੀ ਕਹਿੰਦੇ ਕੰਮ ਕਰ ਦਿੰਦਾ।
ਹਾਂ ਹਾਂ, ਠੀਕ ਹੈ ਵੀਰੇ। ਤੇ ਹੋਰ ਕੁਝ ਕਹਿਣਾ ਚਾਹੋਗੇ ਵੀਰੇ ਕਰਾਹ ਬਾਰੇ? ਕੋਈ ਸਾਤੋਂ ਬਿਨਾਂ ਕੋਈ ਦੱਸਣੀ ਨਵੀਂ ਚੀਜ਼ ਦਰਸ਼ਕਾਂ ਨੂੰ ਦੱਸਣੀ ਚਾਹੁੰਦੇ ਹੋ?
ਨਵੀਂ ਚੀਜ਼ ਤਾਂ ਵੀਰੇ ਬਸ ਇਹੀ ਇਹਨਾਂ ਨੇ Laser ਦੇ ਵਿੱਚ ਸੁਧਾਰ ਕੀਤਾ ਹੋਇਆ ਥੋੜਾ ਜਿਹਾ ਕਹਿੰਦੇ, ਬਾਕੀ ਕਹਿੰਦੇ ਸਿਸਟਮ ਦੇ ਵਿੱਚ ਹੋਰ ਵੀ ਕੋਈ ਬਹੁਤ
ਹਾਂ ਹਾਂ, ਜਿਵੇਂ ਆਪਾਂ ਜਾਣੀ ਰੇਟੀ ਸਾਰੇ ਘਰ 'ਚ ਸੁਧਾਰ ਕਰਿਆ ਹੋਇਆ ਜਾਨੀ ਆ।
ਹਾਂਜੀ ਕਰਿਆ ਹੋਇਆ ਹੈਗਾ ਜੀ। ਐ ਨਹੀਂ ਹੈਗਾ ਵੀ ਪਿਛਲੇ ਸਟਾਕ 'ਚ ਚੱਲੀ ਜਾ ਰਿਹਾ ਕਹਿੰਦਾ, ਨਹੀਂ, ਇਹ ਨਵਾਂ ਡਿਵੈਲਪ ਆਪਣਾ ਕਰੀ ਜਾ ਰਹੇ ਨੇਗੇ, ਜਿਵੇਂ ਜਿਵੇਂ ਤਕਨੀਕ ਆ ਰਹੀ ਹੈ ਜੀ, ਕਹਿੰਦੇ ਲੇਟੈਸਟ ਬਣਾਈ ਜਾਂਦੇ।
ਹਾਂ ਹਾਂ, ਠੀਕ ਆ। ਹਾਂ, ਤੇ ਇੱਕ ਆਪਾਂ ਉੱਥੇ ਬੈਠੇ ਗੱਲਾਂ ਕਰਦੇ ਸੀ ਵੀਰੇ ਜਦ ਵੀ ਤੁਸੀਂ ਇਹ ਕਰਾਹ ਲੈਣ ਤੋਂ ਪਹਿਲਾਂ ਕਈ ਕੰਪਨੀ ਦੇ ਕਰਾਹ ਦੇਖੇ, ਚੱਲ ਆਪਾਂ ਨਾਮ ਤਾਂ ਨਹੀਂ ਲੈਂਦੇ ਕਿਸੇ ਦਾ, ਤੇ ਤੁਸੀਂ ਕਹਿੰਦੇ ਵੀ ਇੱਕ ਤਿੰਨ ਟਾਇਰ ਲਾ ਤੇ ਉਹਦਾ ਕੀ ਮੈਂ ਉਹਦਾ ਆਪਾਂ ਕੋਈ ਫਾਇਦਾ ਦੇਖਿਆ?
ਹਾਂਜੀ ਹਾਂਜੀ ਹਾਂਜੀ, ਉਹਦਾ ਜੀ ਫਾਇਦਾ ਵੈਸੇ ਉਹ ਐਂ ਹੈਗਾ, ਉਹ ਹੌਲੇ ਕਰਾਹ ਨੂੰ ਫਾਇਦਾ ਹੈਗਾ ਜੀ ਜ਼ਿਆਦਾ, ਵੀ ਜਿਵੇਂ ਹੌਲਾ ਕਰਾਹ ਹੈਗਾ ਜੀ ਕੋਈ ਕਹਿੰਦੇ ਉਹਦਾ ਵਜ਼ਨ ਘੱਟ ਹੈਗਾ ਜੀ, ਉਹ ਥੋੜਾ ਜਿਹਾ ਜ਼ਿਆਦਾ, ਜਿਵੇਂ ਮੈਂ ਮੰਨ ਕੇ ਚੱਲੋ ਵੀ 6 ਕੁਆਂਟਲ ਜਾਂ 5 5.5 ਕੁਆਂਟਲ weight ਹੈਗਾ, ਉਹਦੇ ਉਹ ਕਾਮਯਾਬ ਹੈ ਜੀ ਕਹਿੰਦੇ।
ਅੱਛਾ, ਹਾਂ, ਠੀਕ ਆ,
ਵੈਸੇ ਜਿਹਦਾ ਹੁਣ ਜਿਵੇਂ ਇਹਦਾ 7.5 ਕੁਆਂਟਲ weight ਹੈਗਾ ਜੀ 7 ਫੁੱਟ ਦੇ ਹਿਸਾਬ ਨਾਲ ਜੀ, ਇਹ ਬਹੁਤ ਜ਼ਿਆਦਾ ਹੈ ਜੀ ਕਹਿੰਦੇ, ਇਹਦੇ ਤਿੰਨ ਟਾਇਰਾਂ ਦੀ ਜ਼ਰੂਰਤ ਨਹੀਂ ਮਹਿਸੂਸ ਹੁੰਦੀ।
ਠੀਕ ਆ, ਹਾਂ ਹਾਂ, ਠੀਕ ਆ। ਯਾਨੀ ਤਿੰਨ ਟਾਇਰਾਂ ਦੀ ਕੋਈ ਕੰਪਨੀ ਨੂੰ ਇੱਕ ਐਵੇਂ ਹੀ ਲਾਈ ਜੀ ਸੁਰਲੀ ਜੀ ਬਸ ਛੱਡਣ ਨੂੰ ਜ਼ਰੂਰਤ ਤਾਂ ਹੈ ਨਹੀਂ ਕੋਈ ਇੰਨੀ।
ਹਾਂਜੀ ਹਾਂ, ਨਹੀਂ ਜ਼ਰੂਰਤ ਕੋਈ ਨਹੀਂ।
ਤੇ ਉਹਦਾ ਫਿਰ ਪਿੱਛੇ ਨੂੰ ਲੰਮੇ ਬੜੇ ਚਲੇ ਜਾਂਦੇ ਹੋਣਗੇ ਕਿ ਨਹੀਂ?
ਹਾਂਜੀ, ਲੰਬੇ ਬਹੁਤ ਚਲੇ ਜਾਂਦੇ ਨੇ ਉਹਦੇ, ਫਿਰ ਉਹਦੇ ਨਾਲ ਐਂ ਹੁੰਦਾ ਹੈਗਾ ਜੀ, ਜਿਵੇਂ ਆਪਾਂ ਖੂੰਜਾ ਕੋਈ ਧੱਕਣਾ ਹੈਗਾ ਜੀ, ਸਾਨੂੰ ਕਈ ਵਾਰ ਖੂੰਜਾ ਨੀਵਾਂ ਹੁੰਦਾ ਹੈਗਾ ਜੀ, ਉਹ ਧੱਕਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਜੀ ਉਹਦੇ ਨਾਲ।
ਹਾਂ ਹਾਂ
ਬਾਜੀ ਇੱਕ ਮੇਰੀ ਹੋਰ ਰਿਕੁਐਸਟ ਹੈ ਜੀ, ਕਹਿੰਦੇ Landforce ਵਾਲੇ ਕੋਈ ਦੇਖ ਰਿਹਾ ਹੈਗਾ, ਕਹਿੰਦੇ ਵੀ ਜਿਹੜਾ ਇਹਦਾ ਮਾਸਕ ਹੈ ਜੀ, ਉਹਨੂੰ ਪਾਵਰ ਕਰਨਾ ਚਾਹੀਦਾ ਹੈਗਾ ਜੀ, ਕਿਉਂਕਿ ਵਿੱਚ ਵਿੱਚ ਬੰਦੇ ਦੀ ਮਨਸ਼ਾ ਹੁੰਦੀ ਹੈ, ਕਹਿੰਦੇ ਅਸੀਂ ਏਸੀ ਵਾਲਾ Tractor ਲਈਏ ਜਾਂ ਕੁਝ ਹੋਰ ਕਰੀਏ, ਵੀ ਉਹ ਉਹਨਾਂ ਬੰਦੇ ਨੂੰ ਆਸਾਨੀ ਹੁੰਦੀ ਹੈ ਜੀ ਕਹਿੰਦੇ, ਕਿਉਂਕਿ ਇਹਨੂੰ ਥੋੜਾ ਆਪਰੇਟ ਕਰਨਾ ਪੈਂਦਾ, ਫਿਰ ਸ਼ੀਸ਼ਾ ਖੋਲ ਕੇ ਕਰਨਾ ਪੈਂਦਾ, ਜੇ ਅਸੀਂ ਇਹਨੂੰ ਕਟਵਾਉਣਾ ਪੈਂਦਾ ਹੈਗਾ, ਕਿਉਂਕਿ ਉਹ ਸ਼ੀਸ਼ੇ ਦੀ ਮਾਰ ਦੇ ਵਿੱਚ ਆਉਂਦਾ ਹੈਗਾ ਕਹਿੰਦੇ, ਉਹ ਫਿਰ ਉਹ ਸਹੀ ਨਹੀਂ ਬੈਠਦਾ ਹੈਗਾ ਜੀ।
ਹਾਂ, ਠੀਕ ਆ, ਹਾਂ। ਅੱਛਾ, ਰੈਡੀ ਆ। ਅੱਛਾ ਵੀਰੇ,
ਹਾਂਜੀ, ਇਹਨੂੰ ਪਾਵਰ ਦੀ ਆਪਸ਼ਨ ਦੇਣੀ ਚਾਹੀਦੀ ਹੈ ਵੀ ਜਿਹਨੇ ਪਾਵਰ ਲੈਣਾ ਚਾਹੁੰਦਾ ਹੈਗਾ ਉਹਨੂੰ ਪਾਵਰ ਦਿੱਤਾ ਜਾਵੇ, ਜਿਹਨੂੰ ਮੈਨੂਅਲ ਲੈਣਾ ਚਾਹੁੰਦਾ ਹੈਗਾ ਉਹਨੂੰ ਮੈਨੂਅਲ ਦਿੱਤਾ ਜਾਵੇ।
ਹਾਂ ਠੀਕ ਹੈ, ਠੀਕ ਹੈ। ਇਹ Landforce ਵਾਲਿਆਂ ਨੂੰ ਰਿਕੁਐਸਟ ਆ।
ਹਾਂਜੀ, Landforce ਵਾਲਿਆਂ ਨੂੰ ਰਿਕੁਐਸਟ।
ਠੀਕ ਹੈ, ਠੀਕ ਆ। ਮਸਾ ਜਿਹੜਾ ਬੰਦਾ ਜਿਹੋ ਜਿਹਾ ਚਾਹੁੰਦਾ ਉਹਨੂੰ ਉਹੋ ਜਿਹਾ ਦਿੱਤਾ ਜਾਵੇ।
ਹਾਂਜੀ ਹਾਂ।
ਠੀਕ ਹੈ, ਠੀਕ ਹੈ ਵੀਰੇ। ਅੱਛਾ, ਉਹਦੇ ਲਈ ਉਹ ਸੀਸਾ ਕਟਵਾਉਣਾ ਪੈਂਦਾ ਨਹੀਂ ਅਗਲੇ ਨੂੰ ਹੈ?
ਨਹੀਂ, ਸ਼ੀਸ਼ਾ ਕਟਵਾਉਣਾ ਨਹੀਂ ਪੈਂਦਾ ਹੈਗਾ ਜੀ।
ਹਾਂ
ਜਦੋਂ ਆਪਾਂ ਸ਼ੀਸ਼ਾ ਖੋਲਦੇ ਹਾਂ ਜੀ, ਆਪਾਂ ਨਹੀਂ ਤਾਂ ਆਪਾਂ ਨੂੰ ਥੱਲੇ ਉਤਰ ਕੇ ਉਹਨੂੰ ਸੈਟਿੰਗ ਕਰਨੀ ਪੈਂਦੀ ਹੈ ਜੀ ਉਹਦੀ।
ਹਾਂਜੀ,
ਨਹੀਂ ਕਹਿੰਦੇ ਆਪਾਂ ਨੂੰ ਸ਼ੀਸ਼ਾ ਖੋਲਣਾ ਪੈਂਦਾ, ਉਹ ਸ਼ੀਸ਼ਾ ਫਿਰ ਨਾਲ ਲੱਗਦਾ ਕਿਉਂਕਿ ਉਹਦੇ ਜਿਹੜੀ ਰੋਡ ਹੈਗੀ ਉਹ ਰੋਡ ਮੂਹਰੇ ਤੱਕ ਆ ਰਹੀ ਹੈ ਜੀ ਕਹਿੰਦੇ, ਉਹ ਜੇ ਆ ਰਹੀ ਹੈ ਜੀ, ਜਿਵੇਂ ਮੰਨ ਕੇ ਚੱਲੋ ਸੀਟ ਦੇ ਨਜ਼ਦੀਕ ਤੱਕ ਆ ਜਾਂਦੀ ਹੈ ਜੀ ਬਿਲਕੁਲ, ਉਹਨੂੰ ਫਿਰ ਕਟਵਾਉਣਾ ਪੈਂਦਾ ਹੈਗਾ ਜੀ।
ਸਹੀ ਗੱਲ ਆ, ਸਹੀ ਗੱਲ ਆ। ਹਾਂ ਹਾਂ ਹਾਂ,
ਜੇ ਸ਼ੀਸ਼ਾ ਖੋਲਦੇ ਜੀ, ਉਹ ਸ਼ੀਸ਼ੇ ਦੇ ਵਿੱਚ ਫੁੱਲ ਐਂ ਵਿੱਚ ਅੜਕ ਜਾਂਦਾ ਹੈਗਾ ਜੀ।
ਸਹੀ ਗੱਲ ਆ,
ਹਾਂਜੀ, ਉਹ ਜੇ ਪਾਵਰ ਹੋਊਗਾ ਜੀ ਕਹਿੰਦੇ ਆਪਾਂ ਉਹਨੂੰ ਅੰਦਰੋਂ ਬੈਠੀ ਆਪਰੇਟ ਕਰ ਸਕਦੇ।
ਸਹੀ ਗੱਲ ਆ। ਸੇ Landforce ਵਾਲਿਆਂ ਨੂੰ ਰਿਕੁਐਸਟ ਆ ਸਾਡੀ।
ਹਾਂਜੀ, Landforce ਵਾਲਿਆਂ ਨੂੰ ਰਿਕੁਐਸਟ ਹੈ ਜੀ, ਰਿਕੁਐਸਟ ਜੇ ਕਦੇ ਕਰ ਕੇ ਭਵਿੱਖ ਦੇ ਵਿੱਚ ਕਰਨਗੇ ਜੀ ਕਹਿੰਦੇ, ਮੈਂ ਆਪਣੇ ਪੁਰਾਣੇ ਦੇ ਉੱਪਰ ਲਗਾਉਣਾ ਚਾਹੂੰਗਾ ਜੀ ਮਾਡਲ ਦੇ ਵਿੱਚ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ
ਤੇ ਵੀਰੇ ਹੋਰ ਕੁਝ ਜਾਂਦੇ ਜਾਂਦੇ ਕਿਸਾਨ ਵੀਰਾਂ ਨੂੰ ਸੰਦੇਸ਼, ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਵੀਰੇ, ਇੱਕ ਵਾਰੀ ਜ਼ਰੂਰ ਵਰਤ ਕੇ ਦੇਖੋ ਕਹਿੰਦੇ, ਵਰਤ ਕੇ ਨਹੀਂ ਕਹਿੰਦੇ, ਇੱਕ ਵਾਰੀ ਚੱਲਦਾ ਦੇਖੋ ਕਹਿੰਦੇ, ਜਾਂ ਵਿਜ਼ਿਟ ਕਰਕੇ ਦੇਖੋ, ਸੰਦ ਬਹੁਤ ਵਧੀਆ ਨੇ ਕਹਿੰਦੇ, ਸੰਦ ਨਹੀਂ ਮਾੜਾ ਹੈਗਾ ਕਹਿੰਦੇ।
ਹਾਂ,
ਜ਼ਿਮੀਂਦਾਰ ਦਾ ਗਹਿਣਾ ਹੁੰਦਾ ਹੈਗਾ ਜੀ ਕਹਿੰਦੇ, ਉਹ ਵੀ ਕਹਿੰਦੇ ਜੋ ਬਣਾਉਂਦੇ ਨੇ ਜੀ, ਉਹ ਵੀ ਆਪਣੇ ਵੱਲੋਂ ਕਹਿੰਦੇ ਪੂਰਾ ਬੈਸਟ ਦੇ ਕੇ ਬਣਾਉਂਦੇ ਨੇਗੇ, ਉਹ ਵੀ ਕੋਈ ਗਲਤੀ ਨਹੀਂ ਕਰਨ ਦੇਣੀ ਚਾਹੁੰਦੇ ਹੈਗੇ ਇਹਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਡਾ ਹੀ ਸੰਦੇਸ਼ ਆ ਹੈ?
ਹਾਂਜੀ।
ਠੀਕ ਹੈ ਵੀ ਇੱਕ ਵਾਰ ਜਾਨੀ ਆਪਦਾ ਸਾਰਾ ਜਾਂਚ ਪੜਤਾਲ ਕਰਕੇ ਹੀ ਲਓ ਸੰਦ, ਐਵੇਂ ਮਗਰ ਲੱਗ ਕੇ ਨਾ ਲਾਓ ਕਿਸੇ ਦੇ, ਕਿ ਨਹੀਂ?
ਹਾਂਜੀ, ਨਾ ਜੀ, ਹਾਂ, ਹਾਂਜੀ ਹਾਂ, ਜਿਹੜਾ ਆਪਣੇ ਮਨ ਨੂੰ ਚੰਗਾ ਲੱਗਦਾ ਜੀ ਉਹ ਲਓ।
ਠੀਕ ਆ, ਹਾਂ ਹਾਂ, ਸਹੀ ਗੱਲ ਆ।
ਹਾਂਜੀ, ਮੇਰੇ ਮਨ ਨੂੰ ਇਹ ਸਹੀ ਲੱਗਿਆ ਮੈਂ ਇਹ ਲਿਆ, ਮੈਂ ਕਿਸੇ ਦੇ ਕੋਈ ਇਹ ਨਹੀਂ ਕਹਿੰਦਾ ਹੈਗਾ ਵੀ ਮੈਂ ਕਿਸੇ ਹੋਰ ਕੰਪਨੀ ਦਾ ਮਾੜਾ ਨਹੀਂ ਕਹਿੰਦਾ ਹੈਗਾ, ਸਾਰੇ ਵਧੀਆ ਨੇਗੇ ਜੀ।
ਹਾਂ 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 ਹਾਂ, ਆਪੋ ਆਪਣੀ ਜਗ੍ਹਾ ਸਾਰੀ ਵਧੀਆ ਨੇ ਕਿ ਨਹੀਂ?
ਹਾਂਜੀ, ਆਪੋ ਆਪਣੀ ਜਗ੍ਹਾ ਸਾਰੀ ਸਹੀ ਨੇ ਜੀ।
ਪਰ ਤੁਸੀਂ ਇੱਕ ਵਾਰੀ ਟੈਸਟ ਜ਼ਰੂਰ ਕਰੋ, ਦੇਖੋ ਚੱਲਦੇ, ਫੇਰ ਹੀ ਪਤਾ ਲੱਗਣਾ ਕਿ ਨਹੀਂ।
ਹਾਂਜੀ ਹਾਂ, ਟੈਸਟ ਜ਼ਰੂਰ ਕਰੋ ਜੀ। ਹਾਂਜੀ ਹਾਂਜੀ, ਜ਼ਿਆਦਾਤਰ ਜੀ ਕਹਿੰਦੇ ਯੂਨੀਵਰਸਿਟੀ ਦਾ ਮੇਲਾ ਜ਼ਰੂਰ ਵਿਜ਼ਿਟ ਕਰਿਆ ਕਰੋ ਜੀ ਕਹਿੰਦੇ, ਯੂਨੀਵਰਸਿਟੀ ਦੇ ਮੇਲੇ ਦੇ ਵਿੱਚ ਆਪਾਂ ਨੂੰ ਬਹੁਤ ਚੀਜ਼ਾਂ ਦੇਖਣ ਨੂੰ ਮਿਲਦੀਆਂ।
ਹਾਂ, ਸਾਰੀ ਨਵੀਂ ਤੋਂ ਨਵੀਂ ਚੀਜ਼।
ਹਾਂਜੀ, ਨਵੀਂ ਤਕਨੀਕ ਦੇਖਣ ਨੂੰ ਮਿਲਦੀ ਹੈ, ਉਹ ਵੀ ਇੱਕ ਜਗ੍ਹਾ ਤੇ ਮਿਲਦੀ ਹੈ, ਬਿਲਕੁਲ ਫ੍ਰੀ ਮਿਲਦੀ ਹੈ, ਫ੍ਰੀ ਆਫ ਕਾਸਟ।
ਹਾਂਜੀ ਹਾਂ,
ਆਪਾਂ ਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ ਪੈਂਦੀ ਕਿ ਆਪਾਂ ਇੱਕ ਸਟਾਲ ਤੋਂ ਦੂਜੇ ਸਟਾਲ ਕੰਪੇਅਰ ਈਜ਼ੀਲੀ ਕਰ ਸਕਦੇ ਹਾਂ।
ਸਹੀ ਗੱਲ ਹੈ ਵੀਰੇ ਤੇਰੀ।
ਹਾਂਜੀ
ਤੇ ਵੀਰੇ ਜਾਂਦੇ ਜਾਂਦੇ ਦਰਸ਼ਕਾਂ ਨੂੰ ਆਪਣਾ ਨੰਬਰ ਦਾ ਬੋਲ ਦੇ,
ਹਾਂਜੀ, ਮੇਰਾ ਨੰਬਰ ਹੈ ਜੀ 8146 57 ਜੀ 1128।
ਇੱਕ ਵਾਰੀ ਰਿਪੀਟ ਫਿਰ ਕਰ ਦਿਓ।
8146 ਜੀ 57 ਜੀ 1128 ਜੀ।
ਠੀਕ ਆ ਦਰਸ਼ਕੋ, ਵੀਰ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਵੀ ਮੈਂਸ਼ਨ ਕਰ ਦਾਂਗੇ। ਵੀਰ ਦੀ ਵੱਧ ਤੋਂ ਵੱਧ ਸਪੋਰਟ ਕਰਿਓ, ਬਹੁਤ ਵਧੀਆ ਕਰਾਹ ਲਾਉਂਦਾ। ਇੱਧਰ ਵੀ ਤੁਸੀਂ ਚੱਲਦਾ ਦੇਖ ਹੀ ਲਿਆ, ਤੇ ਆਹ ਦੇਖ ਲਓ, ਆਹ ਖੱਤੇ 'ਚ ਲਵਾਇਆ ਹੋਇਆ ਇੱਧਰ। ਤੇ ਸੁਭਾਅ ਪੱਖੋਂ ਵੀ ਬਾਈ ਪੂਰਾ ਨਰਮ ਆਇਆ ਨਹੀਂ ਹੈਗਾ।
ਵੀ ਆਕੜ ਕੰਨੇ ਜਿਹੇ ਤਾਂ ਬੰਦੇ ਹੁੰਦੇ ਨੇ ਥੋੜੀ ਜਿਹੀ, ਇਹ ਤਾਂ ਵੀਰ ਤੁਹਾਨੂੰ ਬੋਲੀ ਤੋਂ ਹੀ ਪਤਾ ਲੱਗ ਜਾਂਦਾ ਆਪਾਂ ਨੂੰ ਬੰਦੇ ਦੀ ਦਾ, ਜਿਹਨੇ ਪਛਾਣਨਾ ਹੁੰਦਾ ਹੈ ਕਿ ਨਹੀਂ।
ਹਾਂਜੀ।
ਬਾਹਲਾ ਜਾਣ ਉਹ ਨਹੀਂ ਕਰਨੀ ਲੋੜ ਪੈਂਦੀ।
ਹਾਂਜੀ।
ਤੇ ਤੇਰਾ ਬਹੁਤ ਬਹੁਤ ਧੰਨਵਾਦ ਵੀਰੇ, ਕਿਸਾਨ ਵੀਰਾਂ ਨੂੰ ਜਾਣਕਾਰੀ ਦਿੱਤੀ ਲਈ thank you very much.
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। Thank you.
ਹਾਂਜੀ ਦਰਸ਼ਕੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਿਓ। ਜੇ ਫੇਸਬੁੱਕ ਤੇ ਹੋ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਿਓ ਤੇ ਮਿਲਾਂਗੇ ਤੁਹਾਨੂੰ ਇਦਾਂ ਹੀ ਕਿਸੇ ਹੋਰ ਸੋਹਣੀ ਵੀਡੀਓ ਵਿੱਚ। ਹੁਣ ਦਿਓ ਆਪਾਂ ਨੂੰ ਇਜਾਜ਼ਤ। Thank you very much, ਧੰਨਵਾਦ।